ਆਮ ਆਦਮੀ ਪਾਰਟੀ ਨੇ ਅੱਜ ਜ਼ਿਲ੍ਹਾ ਮੁਕਤਸਰ ਸਾਹਿਬ ਵਿਖੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਹਲਕਾ ਲੰਬੀ ਦੇ ਪਿੰਡ ਕੋਲਿਆਂਵਾਲੀ ਵਿਖੇ ਰੈਲੀ ਕੀਤੀ। ਆਮ ਆਦਮੀ ਪਾਰਟੀ ਦੀ ਰੈਲੀ ਪਿੰਡ ਕੋਲਿਆਂਵਾਲੀ ਵਿਖੇ ਕਰਵਾਈ ਗਈ। ਇਸ ਰੈਲੀ ਬਾਰੇ ਅਕਾਲੀ ਦਲ ਦੇ ਸੀਨੀਅਰ ਆਗੂ ਦਿਆਲ ਸਿੰਘ ਕੋਲਿਆਂਵਾਲੀ ਦਾ ਕਹਿਣਾ ਹੈ ਕਿ ਇਸ ਰੈਲੀ ਦਾ ਬਾਦਲ ਸਾਹਿਬ ਦੀ ਵੋਟ ਬੈਂਕ ਤੇ ਕੋਈ ਅਸਰ ਨਹੀਂ ਹੋਵੇਗਾ। ਆਪ ਦੀ ਰੈਲੀ ਲਈ ਥਾਂ ਨਾ ਦੇਣ ਦੇ ਆਰੋਪਾਂ ਨੂੰ ਵੀ ਉਹਨਾਂ ਨੇ ਸਿਰੇ ਤੋਂ ਖਾਰਜ ਕੀਤਾ ਹੈ।
ਕੇਜਰੀਵਾਲ ਨੇ ਤੁਸੀਂ ਪੁੱਛਿਆ ਵੀ ਰੈਲੀ ਕੀਤੀ ਏ, ਉਹਦਾ ਨਾ ਤਾਂ ਕੋਈ ਅਸਰ ਪੈਣ ਵਾਲਾ ਹੈ ਤੇ ਨਾ ਸਾਡੇ ਕੋਈ ਲੰਬੀ ਹਲਕੇ 'ਚ ਉਹਦਾ ਕੋਈ ਮਾੜਾ ਪ੍ਰਭਾਵ ਏ। ਉਹ ਕਾਰਨ ਏ ਕਿ ਲੰਬੀ ਹਲਕੇ ਵਿੱਚ ਦੂਰੋਂ ਦੂਰੋਂ ਬੱਸਾਂ ਲਿਆ ਕੇ, ਮਾਨਸਾ ਤੋਂ ਲਿਆ ਕੇ, ਸੰਗਰੂਰ ਤੋਂ ਲਿਆ ਕੇ ਔਰ ਫਿਰੋਜ਼ਪੁਰ ਤੋਂ, ਮੋਗੇ ਤੋਂ, ਅੰਮ੍ਰਿਤਸਰ ਤੋਂ ਬੱਸਾਂ ਲਿਆ ਕੇ ਜੇ ਇੱਥੇ ਕੋਈ 5-4 ਹਜ਼ਾਰ ਦਾ ਇਕੱਠ ਕੋਈ ਕਰ ਲੇਗਾ ਤੇ ਉਹਦੇ ਨਾਲ ਇਸ ਲੰਬੀ ਹਲਕੇ ਨੂੰ ਕੋਈ ਫਾਇਦਾ ਨਹੀਂ ਹੋਣ ਵਾਲਾ ਹੈ। ਬਾਦਲ ਸਾਹਿਬ ਦੇ ਕਹਿਣ ਤੇ ਹੀ ਉਹਨਾਂ ਨੇ ਮੈਨੂੰ ਉਚੇਚੇ ਤੌਰ ਤੇ ਸੱਦ ਕੇ ਕਿਹਾ ਹੈ ਕਿ ਜਥੇਦਾਰ ਜੀ, ਜੇ ਕੋਈ ਆਪਦੇ ਘਰੇ ਕੋਈ ਕੰਮ ਕਰਦਾ ਇਕੱਠ ਤੇ ਕਰ ਲੈਣ ਦਿਓ, ਆਪਾਂ ਇਹਦੇ 'ਚ ਦਖਲਅੰਦਾਜ਼ੀ ਨਹੀਂ ਕਰਨੀ। ਔਰ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦਾ ਹੁਕਮ ਅਸੀਂ ਐਂ ਮੰਨਦੇ ਹਾਂ, ਦੂਜੇ ਨੰਬਰ ਤੇ ਰੱਬ ਤੋਂ ਮੰਨਦੇ ਹਾਂ। ਮੈਂ ਕਿਤੇ ਖਹਿਰੇ ਦੇ ਕਹਿਣ ਮੁਤਾਬਕ, ਜਿਵੇਂ ਉਹ ਕਹਿ ਰਿਹਾ ਸੀ ਚੂੜੀਆਂ ਨਹੀਂ ਪਾਈਆਂ, ਉਹਨਾਂ ਕੜੇ ਪਾਏ ਹੁੰਦੇ ਤੇ ਉਹ ਵੀ ਲਾਹ ਦਿੰਦੇ ਅਸੀਂ, ਕੋਈ ਗੱਲ ਨਹੀਂ ਸੀ। ਪਰ ਸਾਡੇ ਜੋ ਲੀਡਰ ਦਾ ਹੁਕਮ ਹੈ, ਅਸੀਂ ਉਹਨੂੰ ਅਟਲ ਮੰਨਦੇ ਹਾਂ।
ਇਸ ਰੈਲੀ ਦੌਰਾਨ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਖਿਲਾਫ ਆਮ ਆਦਮੀ ਪਾਰਟੀ ਵੱਲੋਂ ਦਿੱਲੀ ਦੇ ਵਿਧਾਇਕ ਜਰਨੈਲ ਸਿੰਘ ਨੂੰ ਉਮੀਦਵਾਰ ਐਲਾਨ ਕਰ ਦਿੱਤਾ ਗਿਆ ਹੈ। ਇਸ ਐਲਾਨ ਤੋਂ ਬਾਅਦ ਇਸ ਹਲਕੇ ਦਾ ਚੋਣ ਦੰਗਲ ਕਾਫੀ ਰੋਮਾਂਚਕ ਹੋਣ ਵਾਲਾ ਹੈ। ਮੁਕਤਸਰ ਤੋਂ ਤਰਸੇਮ ਢੁੱਡੀ, Jagbani ਟੀਵੀ।